ਤੁਹਾਨੂੰ ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਹੋਣੇ ਆ, ਕਿਸੇ ਮੈਡਮ ਦਾ, ਕਿਸੇ ਪ੍ਰਿੰਸੀਪਲ ਦਾ, ਕਿਸੇ ਮੈਨੇਜਮੈਂਟ ਦਾ, ਸਾਰੇ ਸਕੂਲਾਂ 'ਚ ਫੋਨ ਆ ਰਹੇ ਆ। ਜਵਾਕਾਂ ਦੇ ਮਾਵਾਂ ਨੂੰ, ਜਵਾਕਾਂ ਦੇ ਪਿਓ ਨੂੰ ਜਾਂ ਜਿਹੜੇ ਵੀ ਜਵਾਕਾਂ ਦੇ ਕੋਈ ਪਰਿਵਾਰ ਦੇ ਮੈਂਬਰ ਆ, ਉਹਨਾਂ ਨੂੰ ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਆ। ਉਹ ਕਹਿ ਰਹੇ ਆ ਵੀ ਤੁਹਾਡੇ ਬੱਚੇ ਦੀ, ਤੁਹਾਡੇ ਜਵਾਕ ਦੀ ਅਪਾਰ ਆਈਡੀ ਬਣਾਉਣੀ ਹੈ, ਤੁਸੀਂ ਆਪਣੇ ਬੱਚੇ ਦਾ ਆਧਾਰ ਕਾਰਡ ਭੇਜੋ ਜੀ। ਤੇ ਲੋਕ ਧੜਾ ਧੜ ਆਧਾਰ ਕਾਰਡ ਭੇਜ ਰਹੇ ਆ ਸਕੂਲਾਂ ਨੂੰ। ਉਹ ਬੂਝੜੋ, ਫਿਰ ਤੁਸੀਂ ਕਹਿਣਾ ਗਾਲਾਂ ਕੱਢਦਾ ਇਹ ਜਾਂ ਇਹ ਜਿਹੇ ਸ਼ਬਦ ਬੋਲਦਾ। ਦੁੱਖ ਲੱਗਦਾ, ਗੁੱਸਾ ਆਉਂਦਾ ਤੁਹਾਡੀਆਂ ਅਕਲ ਤੇ, ਜਿਹੜਾ ਅਕਲ ਦਾ ਤੁਹਾਡਾ ਜਨਾਜ਼ਾ ਨਿਕਲਿਆ ਪਿਆ, ਜਿਹੜੇ ਬੌਧਿਕ ਤੌਰ ਤੇ ਤੁਸੀਂ ਕੰਗਾਲ ਹੋ ਚੁੱਕੇ ਹੋ। ਤੁਹਾਨੂੰ ਜੋ ਮਰਜ਼ੀ ਸਕੂਲ ਕਹਿ ਦੇਣਾ, ਅਸੀਂ ਸਕੂਲਾਂ ਵਾਲਿਆਂ ਨੂੰ ਰੱਬ ਮੰਨੀ ਬੈਠੇ ਆ। ਅਸੀਂ ਪੜਤਾਲ ਨਹੀਂ ਕਰਨੀ ਹੁੰਦੀ ਵੀ ਸਕੂਲ ਵਾਲੇ ਕਿਉਂ ਕਹਿ ਰਹੇ ਆ, ਕਾਹਦੀ ਖਾਤਰ ਆਧਾਰ ਕਾਰਡ ਮੰਗ ਰਹੇ ਆ, ਚੁੱਪ ਕਰਕੇ ਭੇਜੀ ਜਾਂਦੇ ਆ। ਤੁਹਾਡੀ ਬੋਲੀ ਦੀ ਐਸੀ ਤੈਸੀ ਕਰੀ ਜਾਂਦੇ ਆ, ਸਕੂਲਾਂ ਨਾਸ ਮਾਰੀ ਜਾਂਦੇ ਆ। ਤੁਸੀਂ ਉੱਥੇ ਨਹੀਂ ਕਿਤੇ ਜਾ ਕੇ ਖੜੇ ਪਤਾ ਕੀਤਾ, ਇਤਿਹਾਸ ਵਿਗਾੜੀ ਜਾਂਦੇ ਆ, ਸਾਹਿਤ ਵਿਗਾੜੀ ਜਾਂਦੇ, ਤੁਸੀਂ ਉੱਥੇ ਨਹੀਂ ਖੜਾ ਖੜੇ ਕਦੇ ਜਾ ਕੇ ਆਪਣੇ ਜਵਾਕਾਂ ਮਗਰ। ਅੱਜ ਉਹ ਤੁਹਾਡੇ ਜਵਾਕਾਂ ਦੇ ਆਧਾਰ ਕਾਰਡ ਮੰਗ ਰਹੇ ਆ ਵੀ ਤੁਹਾਡੇ ਜਵਾਕ ਦਾ ਤੇ ਨਾਲ ਮਾਂ ਦਾ ਆਧਾਰ ਕਾਰਡ ਭੇਜੋ। ਮੈਨੂੰ ਪਤਾ ਕਦੋਂ ਪਤਾ ਲੱਗਿਆ? ਅੱਜ ਸਵੇਰੇ ਮੇਰੇ ਘਰ ਵਾਲੀ ਨੂੰ ਫੋਨ ਆਇਆ ਸਕੂਲ ਚੋਂ ਵੀ ਤੁਹਾਡੇ ਜਵਾਕ ਦਾ ਆਧਾਰ ਕਾਰਡ ਭੇਜੋ ਜੀ। ਉਹਨੇ ਮੈਨੂੰ ਪੁੱਛ ਲਿਆ ਕਿ ਸਕੂਲ ਆਧਾਰ ਕਾਰਡ ਮੰਗਦੇ ਆ। ਮੈਂ ਸਕੂਲ 'ਚ ਫੋਨ ਲਾ ਲਿਆ, ਮੈਂ ਦੱਸੋ ਜੀ ਕਾਹਦੀ ਖਾਤਰ ਮੰਗਦੇ ਹੋ? ਕਹਿੰਦੇ ਜੀ ਅਪਾਰ ਆਈਡੀ ਬਣਾਉਣੀ ਹੈ। ਕਿਹੜੀ? ਮੈਂ ਕਿਹਾ ਅਪਾਰ ਆਈਡੀ। ਕਹਿੰਦੇ ਸੈਂਟਰ ਦੀ ਕੋਈ ਸਕੀਮ ਹੈ, ਉਹਦੇ ਤਹਿਤ ਅਪਾਰ ਆਈਡੀ ਬਣਾਉਣੀ ਹੈ ਤੁਹਾਡੇ ਬੱਚੇ ਦੀ। ਮੈਂ ਕਿਹਾ ਇਹ ਕਾਹਦੀ ਖਾਤਰ ਹੈ? ਕਹਿੰਦੇ ਸਾਨੂੰ ਵੀ ਨਹੀਂ ਪਤਾ, ਸਕੂਲਾਂ ਨੂੰ ਵੀ ਨਹੀਂ ਪਤਾ। ਸਕੂਲ ਦੇ ਪ੍ਰਿੰਸੀਪਲ ਨਾਲ ਮੈਂ ਗੱਲ ਕੀਤੀ, ਕਹਿੰਦਾ ਮੈਨੂੰ ਵੀ ਨਹੀਂ ਪਤਾ ਕਾਹਦੀ ਖਾਤਰ ਹੈ। ਫਿਰ ਮੈਂ ਜਦੋਂ ਸਾਰੀ ਗੱਲਬਾਤ ਇੱਕ ਦੋ ਬੰਦਿਆਂ ਨਾਲ ਚੰਡੀਗੜ੍ਹ ਗੱਲ ਕੀਤੀ, ਪੱਤਰਕਾਰਾਂ ਨਾਲ ਗੱਲ ਕੀਤੀ, ਹੋਰ ਜਿਹੜੇ ਮਾਹਰ ਬੰਦੇ ਨੇ ਸਿੱਖਿਆ ਦੇ, ਐਜੂਕੇਸ਼ਨ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਬਾਈ ਇੱਕ ਸੈਂਟਰ ਨੇ ਅਪਾਰ ਆਈਡੀ ਇੱਕ ਨੀਤੀ ਲਾਗੂ ਕੀਤੀ ਹੈ। ਉਹ ਸੋਡਾ ਜਵਾਕ ਜਿਹੜਾ ਪਹਿਲੀ ਕਲਾਸ 'ਚ ਵੀ ਪੜ੍ਹਦਾ ਹੈ, ਪਹਿਲੀ ਕੱਚੀ 'ਚ ਪੜ੍ਹਦਾ, ਜਿਹਨੂੰ ਐਲਕੇਜੀ, ਯੂਕੇਜੀ, ਨਰਸਰੀ ਕਹਿੰਦੇ ਆ, ਉਹਦਾ ਵੀ ਆਧਾਰ ਕਾਰਡ ਮੰਗਿਆ ਜਾ ਰਿਹਾ ਤਾਂ ਕਿ ਤੁਹਾਡੀ ਸਾਰੀ ਜਿਹੜੀ ਜਾਣਕਾਰੀ ਆ ਤੁਹਾਡੇ ਬੱਚਿਆਂ ਦੀ ਉਹਨਾਂ ਕੋਲ ਚਲੀ ਜਾਵੇ। ਦੇਖੋ, ਆਪਣੀ ਸਾਰੇ ਸਾਡੇ ਜਵਾਕਾਂ ਦੀ ਜਾਣਕਾਰੀ ਸਾਡੇ ਬੱਚਿਆਂ ਦੇ ਆਧਾਰ ਕਾਰਡ, ਪੈਨ ਕਾਰਡ ਨਾਲ ਜੋੜ ਕੇ ਉਹ ਕਿੱਥੋਂ ਤੱਕ ਲੈ ਕੇ ਜਾਣਗੇ, ਉਹ ਕਿੱਧਰ ਨੂੰ ਜਾਣਕਾਰੀ ਜਾਣੀ ਹੈ। ਤੁਹਾਡੀ ਜਿਹੜੀ ਗੁਪਤ ਜਿਹੜੀਆਂ ਆਪਣੀਆਂ ਹੁੰਦੀਆਂ ਗੱਲਾਂ ਬਾਤਾਂ ਆਧਾਰ ਕਾਰਡ ਦੀਆਂ, ਪੈਨ ਕਾਰਡ ਦੀਆਂ, ਵੋਟਰ ਕਾਰਡ ਦੀਆਂ, ਉਹ ਕਿੱਥੋਂ ਤੱਕ ਵਰਤਣਗੇ ਆਪਾਂ ਨੂੰ ਕੋਈ ਪਤਾ ਨਹੀਂ। ਅੰਦਰ ਖਾਤੇ ਇਹ ਅਪਾਰ ਆਈਡੀ ਦੇ ਰਾਹੀਂ ਇਹਨਾਂ ਨੇ ਸਕੀਮ ਚਲਾਤੀ ਪੂਰੇ ਦੇਸ਼ ਦੇ ਵਿੱਚ ਵੀ ਜਵਾਕਾਂ ਨੂੰ ਜਿਹੜੇ ਕੋਈ ਐਲਕੇਜੀ, ਯੂਕੇਜੀ, ਜਿਹਨੂੰ ਆਪਾਂ ਹਲੇ ਬੈਠਣ ਨਹੀਂ ਲੱਗਦਾ ਜਵਾਕ ਢਾਈ ਤਿੰਨ ਸਾਲ ਦਾ ਹੁੰਦਾ।